ਸਮਤ ਬੱਲਾ ਜੀ ਮੈਂ ਇੱਥੇ ਆਏ ਹੋਏ ਸਾਰੇ ਪ੍ਰਿੰਟ মিডিਆ ਔਰ ਤੁਹਾਡਾ ਜਿਹੜਾ ਸੋਸ਼ਲ ਮੀਡੀਆ ਔਰ ਹੋਰ ਵੀ ਜਿਹੜੇ ਪੱਤਰਕਾਰ ਸਾਹਿਬਾਰੇ ਇੱਥੇ ਪਹੁੰਚੇ ਨੇ ਉਹਨਾਂ ਨੂੰ ਬहोत-ਬहोत ਜੀ ਆਇਆਂ ਆਖਦਾ ਆ ਵੱਲੋਂ ਸਿੰਗਾਪੁਰ ਡਿਜ਼ਨੀ ਕਾਰਨੀਵਲ ਔਰ ਆਸ ਕਰਦਾ ਕਿ ਤੁਹਾਡਾ ਪੂਰਾ ਸਹਿਯੋਗ ਫੁਵਾੜੇ ਸ਼ਹਿਰ ਦਾ ਕਿਨੇ ਵੀ ਇੱਥੇ ਪੱਤਰਕਾਰ ਵੀਰ ਨੇ ਸਾਰੇ ਸਾਡੇ ਭਰਾ ਨੇ ਚਾਹੇ ਪ੍ਰਿੰਟ মিডিਆ ਚਾਹੇ ਸੋਸ਼ਲ ਮੀਡੀਆ ਚਾਹੇ ਕਿਸੇ ਪਾਸਿਓਂ ਵੀ ਅੱਛਾ ਸਹਿਯੋਗ ਮਿਲੇਗਾ ਲੋਕਾਂ ਤੱਕ ਇਹ ਗੱਲ ਪਹੁੰਚਾਣ ਦੀ ਗੱਲ ਹੈ ਕਿ ਤੁਹਾਡੇ ਸ਼ਹਿਰ 'ਚ ਕਿਸ ਤਰ੍ਹਾਂ ਦਾ ਕਾਰਨੀਵਲ ਸਿੰਗਾਪੁਰ ਡਿਜ਼ਨੀ ਕਾਰਨੀਵਲ ਆਇਆ ਜਿਹੜਾ ਅਜੇ ਤੱਕ ਇਸ ਸ਼ਹਿਰ ਨੇ ਜਾਂ ਇਸ ਇਲਾਕੇ ਨੇ ਨਹੀਂ ਦੇਖਿਆ ਹੋਵੇਗਾ ਉਹਦੇ ਵਿੱਚ ਕੁਝ ਆਈਟਮਸ ਦਾ ਐਦਾਂ ਦੀਆਂ ਨੇ ਜਿਹੜੀਆਂ ਅਜੇ ਤੱਕ ਵੀ ਕਦੀ ਪੰਜਾਬ ਦੇ ਵਿੱਚ ਕਿਹਾ ਮੇਰਾ ਖਿਆਲ ਹੈ ਨਾਰਥ ਇੰਡੀਆ 'ਚ ਤੱਕ ਵੀ ਨਹੀਂ ਹੋਣੀ ਆ ਦੋ ਤਿੰਨ ਆਈਟਮ ਇੱਕ ਝੂਲੇ ਸੁਨਾਮੀ ਉਹ ਬਿਲਕੁਲ ਵੀ ਹਰਿਆਣਾ ਕਿਥੇ ਨਹੀਂ ਪਹੁੰਚਿਆ ਫੋਰਨ ਦੀ ਆਈਟਮਾਂ ਉਰੇ ਬਾਰਲੇ ਸ਼ਹਿਰ ਸਾਡੇ ਐਨ ਆਰ ਆਈ ਇਲਾਕਾ ਹੈ ਪੂਰੇ ਦਾ ਪੂਰਾ ਬਹੁਤ ਸਾਰੇ ਲੋਕ ਅਕਸਰ ਬਾਹਰਲੇ ਕੰਟਰੀਆਂ ਜਾਂਦੇ ਰਹਿੰਦੇ ਆ ਉੱਥੇ ਉਹਨਾਂ ਨੇ ਦੇਖੇ ਹੋਣਗੇ ਮੇਰਾ ਦਾਵਾ ਹੈ ਕਿ ਇਸ ਇਲਾਕੇ ਜਾਜ ਤੱਕ ਦੇ ਦੰਦੇ ਝੂਲੇ ਨਹੀਂ ਦੇਖਣ ਨੂੰ ਮਿਲਣਗੇ ਹੋਰ ਨਮੀ ਇੱਕ ਅਟਰੈਕਸ਼ਨ ਹੈ ਜੀ ਜਿਹੜੇ ਸੈਲਫੀ ਪੁਆਇੰਟਸ ਬਣਾਏ 8-10 ਲਾਈਟਸ ਦੇ ਨਾਲ ਸੈਲਫੀ ਪੁਆਇੰਟਸ ਆ ਮੱਛੀਆਂ ਲਈ ਕਿਉਂਕਿ ਅੱਜ ਕੱਲ ਕਰੇਜ਼ ਹੈ ਹਰ ਕੋਈ ਜਿਹੜਾ ਹੈ ਉਹ ਸੈਲਫੀ ਲੈ ਕੇ ਆਪਣੇ ਕੋ ਸੇਵ ਕਰਦਾ ਔਰ سوشل میڈیا ਤੇ ਜਾਂ ਹੋਰ ਪਲੇਟਫਾਰਮ ਦੇ ਉਤੇ ਉਹਨਾਂ ਨੂੰ ਆਪਸ ਵਿੱਚ ਸ਼ੇਅਰ ਕਰਦੇ ਆ ਔਰ ਇੱਕ ਯਾਦਗਾਰ ਵੀ ਆ ਔਰ ਬਾਕੀ ਝੂਲੇ ਜਿਹੜੇ ਕਾਫੀ ਤਰ੍ਹਾਂ ਦੇ ਨੇ ਤੁਸੀਂ ਪਹਿਲੇ ਵੀ ਦੇਖੇ ਹੋਏ ਆ ਲੇਕਿਨ ਆ ਜਿਹੜਾ ਜੁਆਇੰਟ ਵੀਲ ਹੈ ਜਿਹਨੂੰ ਰਾਜਾ ਕਿਹਾ ਜਾਂਦਾ ਮੇਲਿਆਂ ਦਾ ਉਹ ਵੀ ਲਗਭਗ 80 ਫੁੱਟ ਹਾਈਟ ਦਾ ਸਭ ਨਾਲ ਵੱਡਾ ਜਿਹੜਾ ਜੁਆਇੰਟ ਵੀਲ ਇੱਥੇ ਲੱਗਾ ਹੋਇਆ ਔਰ ਉਹਦੇ ਨਾਲ ਰਾਣੀ ਹੈ ਜਿਹਨੂੰ ਅਸੀਂ ਕਲੰਬਸ ਵੀ ਕਹਿ ਦਿੰਦੇ ਆ ਪੰਜਾਬ ਸਾਨੂੰ ਕਿਸ਼ਤੀ ਕਹਿ ਦਿੰਦੇ ਆ ਨਾਵ ਕਹਿ ਦਿੰਦੇ ਆ ਔਰ ਬੱਚਿਆਂ ਲਈ ਬਹੁਤ ਛੋਟੇ ਛੋਟੇ ਤਰ੍ਹਾਂ ਦੇ ਛੋਟੇ ਬੱਚਿਆਂ ਲਈ ਲੱਗ ਚੂਲੇ ਆ ਔਰ ਜਿਹੜੀ ਮੇਨ ਅਟਰੈਕਸ਼ਨ ਹੈ ਉਹ ਐਂਟਰੈਂਸ ਗੇਟ ਆ ਜਿਹੜਾ ਉਹ ਸਿੰਗਾਪੁਰ 에ਅਰਲਾਈਨਸ ਦਾ ਇੱਕ ਜਹਾਜ਼ ਦਾ ਅਸੀਂ ਕਨਸੈਪਟ ਜਿਹੜਾ ਆ ਉਹ ਖੜਾ ਕੀਤਾ ਆ ਜਿਹਦੇ ਵਿੱਚ ਜਾ ਕੇ ਆਉਣ ਵਾਲਿਆਂ ਨੂੰ ਇੱਕ 에ਅਰਲਾਈਨ ਦੀ ਜਿਹੜੀ ਫੀਲਿੰਗ ਆ ਉਹ ਮਹਿਸੂਸ ਹੋਏਗੀ ਕਿਉਂਕਿ ਬਹੁਤ ਸਾਰੇ ਲੋਕ ਹੁੰਦਾ 에ਅਰਪਲੇਨ ਚ ਜਾਂ 에ਅਰਲਾਈਨਸ ਕੋਮਦੇ ਆ ਲਗ ਲਗ ਜਗਾ ਜਾਂਦੇ ਆ ਲੇਕਿਨ ਬਚਿਆ ਨੂੰ ਜਿਹੜੇ ਨਹੀਂ ਗਏ ਹੈ ਉਹਨਾਂ ਨੂੰ ਕ੍ਰੇਜ਼ ਹੁੰਦਾ ਕਿ ਅਸੀਂ ਵੀ ਕਦੇ ਜਹਾਜ਼ ਚ ਬੈਠੀ ਅਸੀਂ ਵੀ ਕਦੇ ਕਿਸੇ 에ਅਰਲਾਈਨ ਚ ਬੈਠਣ ਦਾ ਇੱਕ ਫੀਲਿੰਗ ਲਈਏ ਉਹ ਆ ਕੇ ਉਹਨਾਂ ਨੂੰ ਉਹੀ ਫੀਲਿੰਗ ਐਂਟਰਸ ਗੇਟ ਦੇ ਉੱਤੇ ਮਿਲੇਗੀ ਸਰ ਕੀ ਇਹਦੀ ਟਾਈਮਿੰਗ ਵਗੈਰਾ ਕੀ ਹੈ ਤੇ ਸ਼ੋ ਦੀ ਟਾਈਮਿੰਗ ਕੀ ਹੈ ਟਾਈਮਿੰਗ ਸਰ 12 ਵਜੇ ਤੋਂ ਲੈ ਕੇ ਰਾਤ ਦੇ 10-11 ਵਜੇ ਤੱਕ ਜਾਂ ਤੱਕ ਥੋੜਾ ਕਿਉਂਕਿ ਸਰਦੀ ਦੇ ਨਾ ਇਕ ਖਾਸ ਜੀ ਦੇ ਵਿੱਚ ਕਿਹੜੀਆਂ ਦੇਖਣ ਆਈਏ ਜਰਾ ਖਾਸ ਤੌਰ ਤੇ ਮੈਂ ਦੱਸਿਆ ਜੀ ਦੋ ਆਈਟਮਸ ਦਾ ਜਿਹੜੀਆਂ ਫੋਰਨ ਦੇ ਝੂਲੇ ਆ ਜਿਹੜੇ ਬਿਲਕੁਲ ਕਿਤੇ ਵੀ ਨਹੀਂ ਇੱਕ ਸੁਨਾਮੀ ਆ ਔਰ ਇੱਕ 80 ਫੁੱਟ ਹਾਲਟ ਦਾ ਜਿਹੜਾ ਝੂਲਾ ਹੈ ਉਹ ਜਦ ਤੁਸੀਂ ਉਹਦੇ ਵਿੱਚ ਬੈਠੋਗੇ ਤਾਂ ਲੱਗੇਗਾ ਕਿ ਤੁਸੀਂ ਆਸਮਾਨ ਚ ਉੱਡਦੇ ਪਏ ਹੋ ਸਰ ਕਿੰਨੇ ਦਿਨ ਦੇ ਜੀ ਆ ਲਗਭਗ ਅਸੀਂ ਜਿਹੜਾ ਲੋਹੜੀ ਦਾ ਤਿਹਾਰਾ ਉਹ ਤੁਹਾਡੇ ਨਾਲ ਤੁਹਾਡੇ ਸ਼ਹਿਰ ਚ ਮਨਾਵਾਂਗੇ ਔਰ ਪੁਰਾਣੇ ਸਾਲ ਨੂੰ ਅਲਵਿਦਾ ਕਹਾਂਗੇ ਤੇ ਨਵੇਂ ਸਾਲ ਨੂੰ ਜੀ ਆਇਆਂ ਕਹਿਣ ਲਈ ਵੀ ਤੁਹਾਡੇ ਸ਼ਹਿਰ ਚ ਹਾਜ਼ਰ ਆ ਔਰ ਆਸ ਕਰਦੇ ਹਾਂ ਕਿ ਪੂਰੇ ਇਲਾਕੇ ਦਾ ਸਾਰੇ ਚਾਹੇ ਛੋਟੇ ਵੱਡੇ ਕਿਉਂਕਿ ਲੇਡੀਜ਼ ਲਈ ਵੀ ਬਹੁਤ ਸਾਰੀਆਂ ਡਿਕਸ਼ਨਸ ਹੈਗੀਆਂ ਚਾਹੇ ਜੁਐਲਰੀ ਦੀਆਂ ਸ਼ਾਪਸ ਹੈਗੀਆਂ ਜਾਂ ਹੋਰ ਜਿਹੜੇ ਕੱਪੜਿਆਂ ਦੀਆਂ ਸ਼ਾਪਸ ਹੈਗੀਆਂ ਸਰਦੀ ਆ ਰਹੀ ਉਹਦੇ ਲਈ ਜਿਹੜੇ ਗਰਮ ਕੱਪੜੇ ਆ ਬਹੁਤ ਘੱਟ ਰੇਟ ਤੇ ਔਰ ਬੜੇ ਵਾਜੀ ਬਰੇਟ ਤੇ ਅਚਾਰ ਚਟਨੀਆਂ ਦੂਸਰਾ ਤੁਹਾਡੇ ਚੂਰਨ ਦਾ ਜਾਂ ਕੁਝ ਕਾਸਮੈਟਿਕਸ ਜਿਹੜੀਆਂ ਖਾਸ ਕਰਕੇ ਲੇਡੀਜ਼ ਲਈ ਪਰ ਹਰ ਤਰ੍ਹਾਂ ਦੇ ਜੋ ਵੀ ਆਏਗਾ ਉਹ ਸੋਚ ਕੇ ਆਏਗਾ ਕਿ ਮੈਂ ਥੋੜੀ ਜਿਹਾ ਦਾ ਘੰਡਾ ਹੀ ਕੱਡਾ ਸਪੈਂਡ ਕਰਨ ਚੱਲਿਆ ਔਰ ਮੇਰਾ ਦਾਵਾ ਹੈ ਕਿ ਦੋ ਚਾਰ ਘੰਟੇ ਰਾਮ ਨਾਲ ਬਹੁਤ ਵਧੀਆ ਇੰਜੋਏ ਕਰਕੇ ਜਾਣਗੇ ਔਰ ਫੂਡ ਕੋਰਟ ਵੀ ਹੈ ਜਿੱਥੇ ਬਹੁਤ ਸਾਰੀਆਂ ਅੱਛੀ ਅੱਛੀ ਆਈਟਮ ਖਾਣ ਦੀ ਤੁਹਾਨੂੰ ਮਿਲਣਗੀਆਂ ਇਹ ਬਿਲਕੁਲ ਨਾ ਮੈਂ ਪ੍ਰੀਵਿਅਸ ਕੀ ਜਹੀ ਹੈ ਜੀ ਪਬਲੀ ਨੂੰ ਅਪੀਲ ਕਰਦੇ ਆ ਜੀ ਤੁਹਾਡੇ ਕੋਲ 골ਡਨ ਚਾਂਸ ਹੈ ਔਰ ਥੋੜੇ ਦਿਨ ਲਈ ਹੈ ਸਿਰਫ ਕਿਉਂਕਿ ਅਸੀਂ ਇਹਨੂੰ ਵਧਾ ਨਹੀਂ ਸਕਦੇ ਕਿਉਂ ਸਾਡੇ ਕੋਲ ਜਿਹੜੀ ਗਰਾਊਂਡ ਦੀ ਪਰਮਿਸ਼ਨ ਹੈ ਉਹ ਲੋੜੀ ਤੱਕ ਹੀ ਹੈ ਤੋ ਸੋ ਦਰ ਜਲਦੀ ਤੋਂ ਜਲਦੀ ਜ਼ਿਆਦਾ ਟਾਈਮ ਕੱਢ ਕੇ ਆਪਾਂ ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਪਰਿਵਾਰ ਨੂੰ ਲੈ ਕੇ ਸਾਰੇ ਇੱਥੇ ਪਹੁੰਚੀਏ ਔਰ ਇਸ ਮੇਲੇ ਦਾ ਆਨੰਦ ਮਾਣੀਏ ਤੋਂ ਇੱਕ ਯਾਦਗਾਰ ਜਿਹੜੀ ਰਹੇਗੀ ਐਂਟਰੀ ਫੀਸ ਜਿਹੜੀ ਹੈ ਜੀ 40 ਰੁਪਏ ਐਂਟਰੀ ਫੀਸ ਹੈ ਉਹਦੇ ਨਾਲ ਜਿਹੜੀ 에ਰੋਪਲੇਨ ਦੀ ਜਿਹੜੀ ਸੈਰ ਆ ਫਰੀ ਹੈ ਜੀ